ਪੰਜਾਬ ਦੇ ਵਿੱਚ ਸਨਾਤਨ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਿਰਮਲ ਪੰਚਾਇਤੀ ਖਾੜਾ ਮਾਰਿਆ ਸਿੱਕਾ ਜਗਤ ਮੇ ਨਾਨਕ ਨਿਰਮਲ ਪੰਥ ਚਲਾਇਆ। ਇਹ ਉਹ ਪੰਥ ਆ ਜੋ ਗੁਰੂ ਨਾਨਕ ਸਾਹਿਬ ਨੇ ਹੱਥੀਂ ਚੱਲਿਆ ਹੋਇਆ, ਗੁਰੂ ਨਾਨਕ ਸਾਹਿਬ ਦੇ ਬੋਲਾਂ ਤੋਂ ਚੱਲਿਆ। ਲੇਕਿਨ ਇਹਨੂੰ ਖਤਮ ਕਿਉਂ ਕੀਤਾ ਜਾ ਰਿਹਾ? ਕਿਉਂਕਿ ਇਹ ਭਗਵਾ ਪਾਉਂਦੇ ਨੇ ਤਾਂ ਖਤਮ ਕੀਤਾ ਜਾ ਰਿਹਾ। ਇਹ ਤਿਲਕ ਦੀ ਗੱਲ ਕਰਦੇ ਨੇ, ਇਹ ਸਨਾਤਨ ਦੀ ਗੱਲ ਕਰਦੇ ਨੇ, ਵੇਦਾਂ ਦੀ ਗੱਲ ਕਰਦੇ ਨੇ, ਗੀਤਾ ਦੀ ਗੱਲ ਕਰਦੇ ਨੇ, ਰਮਾਇਣ ਦੀ ਗੱਲ ਕਰਦੇ ਨੇ। ਇਸ ਗੱਲ ਕਰਕੇ ਪੰਜਾਬ ਦੇ ਵਿੱਚ ਜਿਹੜੇ ਕੱਟੜਪੰਥੀ ਖਾਲਿਸਤਾਨੀ ਮੂਵਮੈਂਟ ਦੇ ਜਿਹੜੇ ਲੋਕ ਨੇ, ਕਦੇ ਗਊਆਂ ਨੂੰ ਟਾਰਗੇਟ ਕਰਿਆ ਜਾ ਰਿਹਾ, ਕਿਤੇ ਪ੍ਰਵਾਸੀ ਉਹਨਾਂ ਨੂੰ ਨਾਮ ਦਿੱਤਾ ਜਾ ਰਿਹਾ ਕਿ ਇਹ ਪ੍ਰਵਾਸੀ ਨੇ। ਜਿਹੜੇ ਯੂਪੀ ਬਿਹਾਰ ਤੋਂ ਆਏ ਹੋਏ ਲੋਕ ਨੇ ਉਹ ਇਸੇ ਦੇਸ਼ ਦੇ ਵਾਸੀ ਨੇ, ਨਾ ਕਿ ਪ੍ਰਵਾਸੀ ਨੇ। ਕਦੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹਰ ਇੱਕ ਚੀਜ਼ ਨੂੰ ਇਸ ਤਰੀਕੇ ਨਾਲ ਇੱਕ ਟੇਢੇ ਢੰਗ ਨਾਲ ਪੰਜਾਬ ਦੇ ਵਿੱਚ ਪੰਜਾਬ ਨੂੰ ਗੁਲਾਮੀ ਦੀ ਵੱਲ ਲੈ ਕੇ ਜਾ ਰਿਹਾ। ਚਾਹੇ ਪੰਜਾਬ ਦਾ ਸਨਾਤਨੀ, ਕਿਆ ਪੰਜਾਬ ਦਾ ਹਿੰਦੂ, ਪੰਜਾਬ ਦਾ ਜੋ ਸਿੱਖ ਅੱਜ ਦੇਸ਼ ਦੇ ਨਾਲ ਰਹਿਣਾ ਚਾਹ ਰਿਹਾ, ਕਿਆ ਉਹ ਕਸ਼ਮੀਰਾ ਸਿੰਘ ਭੂਰੀ ਵਰਗੇ ਜਿਹੜੇ ਠੱਗ ਨਾਲ ਜਾਊਗਾ? ਨਹੀਂ, ਇਹ ਨਹੀਂ ਹੋ ਸਕਦਾ। ਪੰਜਾਬ ਦੇ ਵਿੱਚ ਮੈਂ ਇਹਨਾਂ ਸੰਤ ਮਹਾਂਪੁਰਖ ਮੇਰੇ ਨਾਲ ਬੈਠੇ ਨੇ, ਅਸੀਂ ਅੱਜ ਇਹ ਗੱਲ ਕਹਿ ਰਹੇ ਹਾਂ ਕਿ ਪੰਜਾਬ ਤੋਂ ਸਨਾਤਨ ਦੀ ਅਗਵਾਈ ਨਿਰਮਲ ਅਖਾੜਾ ਕਰਦਾ ਆ ਰਿਹਾ। ਪੰਜਾਬ ਦੇ ਵਿੱਚ ਕੋਈ ਸਨਾਤਨ ਤੇ ਆਂਚ ਆਵੇ, ਵੱਖ-ਵੱਖ ਜਿੰਨੀਆਂ ਵੀ ਸੰਪਰਦਾ ਨੇ, ਚਾਹੇ ਗਊ ਰਕਸ਼ਾ ਦਲ ਨੇ, ਚਾਹੇ ਉਹ ਮੈਂ ਕਹਾਂਗਾ ਚਾਹੇ ਕਿਸੇ ਵੀ ਹਿੰਦੂ ਤਖਤ ਤੇ ਹੋਣ, ਅਖਾੜੇ ਹੋਣ, ਭੇਖ ਚ ਹੋਣ, ਮੱਠ ਹੋਣ, ਅੱਜ ਉਹ ਬ੍ਰਾਹਮਣ ਪੰਡਤ ਹਰ ਉਹ ਇੱਕ ਰਾਮਚੰਦਰ ਭਗਵਾਨ ਨੂੰ ਮੰਨਣ ਵਾਲੇ ਨੂੰ ਅੱਜ ਇੱਕ ਆਵਾਜ਼ ਦੀ ਉਠਾਉਣ ਦੀ ਲੋੜ ਹੈ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੀਆਂ ਸਰਕਾਰਾਂ ਇਹਨਾਂ ਨਿਰਮਲਿਆਂ ਨੂੰ ਛੱਡ ਕੇ ਉਸ ਕਸ਼ਮੀਰਾ ਸਿੰਘ ਨੂੰ ਨੇੜੇ ਲਾ ਕੇ ਪੰਜਾਬ ਦੇ ਵਿੱਚ ਕਿਵੇਂ ਕਬਜ਼ੇ ਕਰਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਸਿੱਖ ਤੇ ਸਨਾਤਨ ਦਾ ਜਿਹੜਾ ਮੇਲ ਹੈ ਉਹ ਸਿਰਫ ਤੁਹਾਨੂੰ ਨਾ ਕੱਟੜਪੰਥੀ ਮਸ਼ੀਨਰੀਆਂ ਕੋਲ, ਗੜਗੱਜ ਵਰਗਿਆਂ ਕੋਲ ਨਹੀਂ ਮਿਲਣਾ। ਤੁਹਾਨੂੰ ਉਹਦਾ ਮੇਲ ਤੁਹਾਨੂੰ ਢੱਡਰੀਆਂ ਦੀ ਸਟੇਜ ਤੇ ਨਹੀਂ ਮਿਲਣਾ, ਤੁਹਾਨੂੰ ਉਹਨਾਂ ਦਾ ਮੇਲ ਉਹਨਾਂ ਟਕਸਾਲਾਂ 'ਚ ਨਹੀਂ ਮਿਲਣਾ। ਤੁਹਾਨੂੰ ਉਹਨਾਂ ਦਾ ਜੇ ਮੇਲ ਮਿਲੂਗਾ ਤਾਂ ਇਹਨਾਂ ਨਿਰਮਲਿਆਂ ਕੋਲ ਮਿਲੂਗਾ, ਜਿੱਥੇ ਸਿੱਖ ਤੇ ਸਨਾਤਨ ਦੀ ਗੱਲ ਹੁੰਦੀ ਆ, ਜਾਂ ਤੁਹਾਨੂੰ ਨਿਹੰਗ ਜਥੇਬੰਦੀਆਂ ਦੇ ਵਿੱਚ ਮਿਲੂਗਾ ਜਿੱਥੇ ਸਿੱਖ ਤੇ ਸਨਾਤਨ ਦੀ ਗੱਲ ਹੁੰਦੀ ਆ। ਇਹ ਪੰਜਾਬ ਸਰਕਾਰ ਨਾਲ ਹੀ ਕਾਰ ਸੇਵਾ ਪ੍ਰਸ਼ਾਸਨ ਮਿਲ ਕੇ ਪੰਜਾਬ ਦੇ ਵਿੱਚ ਸਨਾਤਨ ਤੇ ਹਿੰਦੂਆਂ ਨੂੰ ਡਰਾ ਕੇ, ਧਮਕਾ ਕੇ, ਟੇਢੇ ਢੰਗ ਨਾਲ ਹਰ ਸ਼ਾਮ ਦਾਮ ਦੰਡ ਭੇਦ ਕਰਕੇ ਇਹ ਕਬਜ਼ੇ ਕਰਾਏ ਜਾ ਰਹੇ ਨੇ। ਜਿਹੜੇ ਸਨਾਤਨ ਨੂੰ ਰਿਪਰੈਜ਼ੈਂਟ ਕਰਦੇ ਗੁਰਦੁਆਰੇ ਨੇ, ਜਿਹੜੇ ਕੁਛ ਰਹਿ ਚੁੱਕੇ ਨੇ, ਅਸੀਂ ਉਹਨਾਂ ਨੂੰ ਖਤਮ ਨਹੀਂ ਹੋਣ ਦੇਣਾ। ਜਿਹੜੇ ਉਹਨਾਂ ਨੇ ਕਸ਼ਮੀਰੇ ਵਰਗੇ ਬਦਮਾਸ਼ਾਂ ਨੇ ਲੈ ਲਏ ਨੇ, ਅਸੀਂ ਉਹਨਾਂ ਨੂੰ ਵਾਪਸ ਲੈਣ ਵਾਸਤੇ ਅੱਜ ਇੱਥੇ ਤੇ ਇੱਕ ਉਸ ਮੁਹਿੰਮ ਦਾ ਆਗਾਜ਼ ਕਰ ਰਹੇ ਹਾਂ ਜਿਹੜੀ ਪੂਰੀ ਦੁਨੀਆ 'ਤੇ ਜਾਏਗੀ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ, ਜੇ ਤੁਸੀਂ ਆਰ ਐਸ ਐਸ ਦੇ ਹੋ, ਵਿਸ਼ਵ ਹਿੰਦੂ ਪਰਿਸ਼ਦ ਦੇ ਹੋ, ਹੋਰ ਵੀ ਜੇ ਸ਼ਿਵ ਸੈਨਾ ਦੇ ਹੋ, ਕਿਸੇ ਵੀ ਤਖਤ ਨਾਲ ਸੰਬੰਧ ਰੱਖਦੇ ਹੋ, ਉਹਨਾਂ ਸਾਰਿਆਂ ਨੂੰ ਕਹਾਂਗਾ ਅੱਜ ਲੋੜ ਹੈ ਇਹਨਾਂ ਸਾਧੂਆਂ ਨੂੰ, ਅੱਜ ਇਹਨਾਂ ਨੇ ਤੁਹਾਡੇ ਤਿਲਕ ਨੂੰ ਲੋੜ ਆ, ਤੁਹਾਡੇ ਜੰਦੂਏ ਨੂੰ ਲੋੜ ਆ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕੁਰਬਾਨੀ ਦੇਣ ਨਹੀਂ ਆਉਣਾ, ਇਹਨਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲਾਂ ਕਰਨ ਵਾਲੇ ਉਲਟਾ ਇਹ ਤਿਲਕ ਨੂੰ ਮਿਟਾਉਣ ਨੂੰ ਚੱਲੇ ਹੋਏ ਨੇ। ਅਸੀਂ ਉਹਨਾਂ ਖਾਲਿਸਤਾਨੀ ਲੋਕਾਂ ਨੂੰ ਮੈਂ ਕਹਿਣਾ ਸੁਚੇਤ ਕਰਦਾ ਕਿ ਤੁਸੀਂ ਆਪਣੀ ਹੁਣ ਗੱਲਾਂ ਤੇ ਬਾਜ਼ ਆ ਜਾਓ। ਪੰਜਾਬ ਹੁਣ ਜਾਗ ਚੁੱਕਿਆ, ਪੰਜਾਬ ਦੇ ਵਿੱਚ ਭਗਵੇ ਦੀ ਗੱਲ ਕੀਤੀ ਜਾਏਗੀ, ਪੰਜਾਬ ਦੇ ਤਿਲਕ ਦੀ ਗੱਲ ਹੋਊਗੀ, ਪੰਜਾਬ 'ਚ ਖਾਲਿਸਤਾਨ ਦੀ ਗੱਲ ਅਸੀਂ ਹੋਣ ਨਹੀਂ ਦੇਣਗੇ, ਨਾ ਹੀ ਅਸੀਂ ਕਿਸੇ ਵੀ ਤਰ੍ਹਾਂ ਦੇ ਗੁਰੂ ਘਰ ਤੇ, ਮੰਦਰ ਤੇ, ਗਊ ਤੇ, ਗਰੀਬ ਤੇ ਵਾਰ ਨਹੀਂ ਹੋਣ ਦੇਣਾ। ਇਹ ਜੋ ਸੰਤਾਂ ਦੇ ਨਾਲ ਅਗਰ ਅੱਜ ਇਹ ਹੋਣ ਲੱਗ ਗਿਆ ਤਾਂ ਆਮ ਦੁਕਾਨਦਾਰ, ਵਪਾਰੀ ਵਰਗ, ਆਮ ਇਨਸਾਨ ਕਿੱਥੇ ਆ? ਜੇ ਇੱਕ ਆਈਪੀਐਸ ਅਫਸਰ ਅੱਜ ਡਰ ਥੱਲੇ ਆ ਕੇ ਸੁਸਾਈਡ ਕਰ ਰਿਹਾ, ਤਾਂ ਅੱਜ ਪੰਜਾਬ ਦਾ ਪ੍ਰਸ਼ਾਸਨ ਨੂੰ ਵੀ ਸੋਚ ਲੈਣਾ ਚਾਹੀਦਾ ਕਿਤੇ ਸਾਨੂੰ ਕੋਈ ਅਜਿਹੇ ਕਦਮ ਨਾ ਲੈਣੇ ਚੱਲ ਪੈਣ, ਕਿਤੇ ਪੰਜਾਬ ਦਾ ਪ੍ਰਸ਼ਾਸਨ ਆਉਣ ਵਾਲੇ ਸਮੇਂ 'ਚ ਸੋਚ ਲੈ ਕਿਹੜੇ ਰਾਹ ਤੇ ਚੱਲ ਪਿਆ। ਸੋ ਮੈਂ ਇਹੀ ਕਹਾਂਗਾ, ਮਹਾਂਪੁਰਖ ਸ਼ਾਸਤਰੀ ਜੀ ਦਰਸ਼ਨ ਸਿੰਘ ਮਹਾਰਾਜ ਜੀ ਬੈਠੇ, ਜਿਨ੍ਹਾਂ ਦੇ ਵਿਦਿਆਰਥੀ ਹਰ ਦਲ ਪੰਥ ਵਿੱਚ ਆ, ਜਿਨ੍ਹਾਂ ਤੇ ਬਿਨਾਂ ਨਿਰਮਲ ਪੰਥ ਤੇ ਬਿਨਾਂ ਗੁਰਮਤਿ ਵਿੱਦਿਆ ਅਧੂਰੀ ਹੈ। ਤੁਹਾਨੂੰ ਕਿਸੇ ਵੀ ਮੰਦਰ ਦੇ ਪੁਜਾਰੀ ਲੱਗਣਾ ਹੋਵੇ, ਕਿੰਨੇ ਵੱਡੇ ਵੱਡੇ ਮੱਠਾਂ ਦੇ ਪੁਜਾਰੀ, ਕਿੰਨੇ ਕਿੰਨੇ ਵੱਡੇ ਗੁਰੂ ਘਰਾਂ ਦੇ ਜਿਹੜੇ ਅੱਜ ਪੁਜਾਰੀ ਨੇ, ਉਹ ਲੋਕ ਜਿਹੜੇ ਬੈਠੇ ਨੇ ਉਹ ਇਹਨਾਂ ਦੇ ਵਿਦਿਆਰਥੀ ਨੇ। ਸੋ ਇਸ ਗੱਲ ਕਰਕੇ ਮੈਂ ਕਹਾਂ, ਹੱਥ ਬੰਨ੍ਹ ਕੇ ਮੈਂ ਨਾਲ ਬੇਨਤੀ ਵੀ ਕਰਦਾ ਸਾਰੇ ਮੀਡੀਆ ਵਾਲਿਆਂ ਨੂੰ, ਪੂਰਾ ਇਹਨਾਂ ਨੂੰ ਦੁਨੀਆ ਤੱਕ ਪਹੁੰਚਾਇਆ ਜਾਵੇ ਕਿ ਪੰਜਾਬ ਦੇ ਵਿੱਚ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਤਿਲਕ ਦੀ ਰੱਖਿਆ ਕਰਨ ਵਾਸਤੇ ਦਿੱਲੀ ਨੂੰ ਗਏ। ਅੱਜ ਦਿੱਲੀ ਧਾਮ ਦੇ ਉੱਤੇ ਉਹ ਲੋਕ ਸਾਡੇ ਬੈਠੇ ਨੇ ਜਿਹੜੇ ਪੰਜਾਬ ਨੂੰ ਇਗਨੋਰ ਕਰ ਰਹੇ ਨੇ। ਨਹੀਂ, ਅੱਜ ਪੰਜਾਬ ਦੇ ਉਹ ਲੋਕ ਤਿਲਕ ਨੂੰ ਮਿਟਾਉਣ ਵਾਸਤੇ ਚੱਲ ਪਏ। ਕਿਤੇ ਸਾਡੇ ਗੁਰੂਆਂ ਨੇ ਗੁਰੂ ਤੇ ਗਊ ਤੇ ਗਰੀਬ ਦੀ ਰੱਖਿਆ ਕਰੀ, ਅੱਜ ਪੰਜਾਬ ਦੇ ਲੋਕ ਗਊਆਂ ਨੂੰ ਮਾਰਨ ਦੀ ਗੱਲ ਕਰ ਰਹੇ ਨੇ। ਦੂਜੇ ਪਾਸੇ ਸਾਡੇ ਇਸ ਭਗਵਾਧਾਰੀ ਸਾਡੇ ਸਿੱਖ ਭਾਈਆਂ ਨੂੰ, ਸਾਡੇ ਸਨਾਤਨੀਆਂ ਨੂੰ ਖਤਮ ਕਰਨ ਤੁਰ ਗਏ। ਇਹ ਕਾਰ ਸੇਵਾ ਨਹੀਂ ਹੈ, ਇਹ ਗੁੰਡੇ ਲੋਕ ਨੇ ਜਿਨ੍ਹਾਂ ਨੇ ਪੈਸੇ ਦੇ ਜ਼ੋਰ ਤੇ।